ਸੁਖਬੀਰ ਸਿੰਘ ਬਾਦਲ ਨੇ ਜਿਹੜਾ ਪੈਂਤੜਾ ਅਖਤਿਆਰ ਕੀਤਾ ਹੈ, ਜਿਹੜੇ ਤਾਂ ਵਿਰੋਧ ਵਿੱਚ ਸਿਰ ਜੋੜ ਰਹੇ ਸੀਗੇ, ਇਕੱਠੇ ਹੋ ਰਹੇ ਸੀ ਲੀਡਰ, ਜਿਹੜੇ ਕਾਫੀ ਵੱਡੇ ਲੀਡਰ ਆ ਅਕਾਲੀ ਦਲ ਦੇ, ਉਹਨਾਂ ਨੇ ਅੱਜ ਮੀਟਿੰਗ ਰੱਖੀ ਸੀ। ਸਮਾਨਾਂਤਰ ਮੀਟਿੰਗਸ ਦਾ ਸੁਖਬੀਰ ਸਿੰਘ ਬਾਦਲ ਵੱਲੋਂ ਰੱਖ ਲਈ ਗਈ ਜ਼ਿਲ੍ਹਾ ਪ੍ਰਧਾਨਾਂ ਤੇ ਹਲਕਾ ਇੰਚਾਰਜਾਂ ਦੀ, ਤਾਂ ਕਿ ਪਤਾ ਲੱਗ ਸਕੇ ਕਿ ਖੇਮੇਬੰਦੀ ਵਿੱਚ ਕੌਣ ਕਿੱਥੇ ਖੜਾ ਹੈ। ਦੁਬਿਧਾ ਵਾਲੇ ਬੰਦੇ ਫਸ ਗਏ ਹੋਣਗੇ ਇਸ ਮਾਮਲੇ 'ਚ, ਜੇ ਮੈਂ ਤੁਹਾਡੇ ਤੋਂ ਸਾਰੀ ਗੱਲ ਸਮਝਣਾ ਚਾਹਾਂ।
ਅਸਲ 'ਚ ਜਿਹੜੇ ਵਖਰੇਵਿਆਂ ਦੀ ਲੜਾਈ ਸੀਗੀ ਵਿਚਾਰਾਂ ਦੀ ਤੇ ਨਾਲ ਦੀ ਨਾਲ ਤੌਰ ਤਰੀਕਿਆਂ ਦੀ, ਜਿਹੜੇ ਹਿਸਟੋਰੀਕਲ ਜੋ ਗੱਲ ਹੋਈ ਸੀ, ਉਹ ਹੁਣ ਜਥੇਬੰਦਕ ਰੂਪ ਤੱਕ ਚਲੀ ਗਈ ਹੈ। ਮਤਲਬ ਹੁਣ ਜਥੇਬੰਦਕ ਢਾਂਚੇ ਤੱਕ ਚਲੀ ਗਈ ਹੈ ਉਸ ਰੂਪ ਦੇ ਵਿੱਚ, ਕਿਉਂਕਿ ਪੈਰਲਲ ਮੀਟਿੰਗਾਂ ਦਾ ਜਦੋਂ ਸਿਸਟਮ ਸ਼ੁਰੂ ਹੋ ਜਾਂਦਾ ਤਾਂ ਕੋਈ ਮਤਲਬ ਸੇਮ ਗੱਲ ਨਹੀਂ ਰਹਿੰਦੀ, ਉਹ ਕਿਸੇ ਅੰਜਾਮ ਤੱਕ ਪਹੁੰਚਦੀ ਹੈ। ਉਹਦੇ 'ਚ ਘੱਟ ਹੋਵੇ, ਵੱਧ ਹੋਵੇ, ਦੁਫਾੜ ਹੋਣ ਦੀ ਸੰਭਾਵਨਾ ਹੁੰਦੀ ਹੈ। ਘੱਟ ਨੁਕਸਾਨ ਹੋਇਆ, ਵੱਧ, ਇਹ ਉਦੋਂ ਬਾਅਦ ਦੇ ਸਵਾਲ ਹੁੰਦੇ ਨੇ ਕਿ ਕੌਣ ਡੋਮੀਨੇਟ ਕੀਤਾ, ਕੌਣ ਨਹੀਂ ਕੀਤਾ, ਪਰ ਉਧਰ ਨੂੰ ਗੱਲ ਚੱਲਣਾ ਸ਼ੁਰੂ ਹੋ ਜਾਂਦੀ ਹੈ। ਹੁਣ ਖਾਸ ਤੌਰ ਤੇ ਸੇਮ ਡੇਟ ਤੇ ਜਦੋਂ ਰੱਖੀਆਂ ਜਾਂਦੀਆਂ ਚੀਜ਼ਾਂ ਨੇ, ਨਹੀਂ ਤਾਂ ਇੱਕ ਚੀਜ਼ ਇਹ ਹੁੰਦੀ ਹੈ ਵੀ ਆਪਣੀ ਵੀ ਗੱਲ ਪਹਿਲਾਂ ਆਪੋ ਆਪਣੇ ਥਾਵਾਂ ਤੇ ਲੋਕ ਮੋਬਿਲਾਈਜ਼ ਕਰਦੇ ਨੇ ਤੇ ਦੂਜਿਆਂ ਨਾਲ ਵੀ ਰਾਬਤਾ ਰੱਖਦੇ ਨੇ। ਔਰ ਸੁਖਬੀਰ ਸਿੰਘ ਬਾਦਲ ਨੇ ਸੁਣਿਆ ਜਾਂਦਾ ਕਿ ਆਪ ਟੈਲੀਫੋਨ ਤੇ ਗੱਲ ਕੀਤੀ ਹੈ ਕੁਝ ਲੀਡਰਾਂ ਨਾਲ, ਕੱਲੇ ਕੱਲਿਆਂ ਨਾਲ, ਕਿ ਇਹ ਨਾ ਉਹ ਕੱਲ੍ਹ ਦੀ ਮੀਟਿੰਗ ਕਰੋ ਤੇ ਮੀਟਿੰਗ ਤੋਂ ਅੱਗੇ ਕੋਈ ਗੱਲ ਹੋਰ ਕਰਦੇ ਆ ਜਾਂ ਜੋ ਵੀ ਇਹੋ ਜਿਹਾ ਕੁਝ ਹੋਏਗਾ। ਪਰ ਉਹ ਮੀਟਿੰਗ ਪਹਿਲਾਂ ਦੀ ਰੱਖੀ ਹੋਈ ਆ, ਉਹ ਮੀਟਿੰਗ ਹੋ ਰਹੀ ਹੈ। ਮਤਲਬ ਜਿਹੜੇ ਵੀ ਉਹਨਾਂ ਨੂੰ ਤੁਸੀਂ ਬਾਗੀ ਆਗੂ ਕਹੋ, ਉਹਨਾਂ ਨੂੰ ਤੁਸੀਂ ਇਹ ਕਹੋ ਕਿ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਆਗੂ ਕਹੋ, ਜਾਂ ਪਾਰਟੀ ਦੇ ਢਾਂਚੇ 'ਚ ਤਬਦੀਲੀ ਦੀ ਗੱਲ ਵਾਲੇ ਬੰਦੇ ਕਹੋ, ਜੋ ਵੀ ਮਰਜ਼ੀ ਕਹੋ, ਪਰ ਉਹ ਇੱਕ ਪੈਰਲਲ ਮੀਟਿੰਗ ਹੋਣ ਜਾ ਰਹੀ ਔਰ ਉਹ ਕੰਟੀਨਿਊਟੀ 'ਚ ਹੈ। ਇਹ ਲਗਭਗ ਤੀਜੀ ਮੀਟਿੰਗ ਹੈ ਜਿਹੜੀ ਇਸ ਪੱਧਰ ਤੇ ਹੋ ਰਹੀ ਹੈ, ਤੇ ਇਹ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਮੀਟਿੰਗ ਹੋਈ, ਉਸ ਤੋਂ ਬਾਅਦ ਜਲੰਧਰ ਦੇ ਵਿੱਚ ਹੋਈ, ਤੇ ਜਲੰਧਰ ਤੋਂ ਬਾਅਦ ਹੁਣ ਇਹ ਅਲੱਗ ਇੱਕ ਮੀਟਿੰਗ ਹੋ ਰਹੀ ਹੈ। ਔਰ ਹਾਲਾਂਕਿ ਇਸ ਮੀਟਿੰਗ ਦੇ ਵਿੱਚ ਵੀ
ਵੈਸੇ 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 ਮੈਂ ਤੁਹਾਨੂੰ ਇੱਕ ਪਲ ਲਈ ਸਿਰਫ ਤੇ ਸਿਰਫ ਸ਼ਾਮਲ ਕਰ ਦਿਆਂ ਗੱਲ, ਸੁਖਬੀਰ ਸਿੰਘ ਬਾਦਲ ਵੱਲੋਂ ਕੈਟੇਗੋਰਿਕ ਕੁਝ ਲੋਕਾਂ ਨੂੰ ਫੋਨ ਕੀਤੇ ਗਏ, ਕੁਝ ਨੂੰ ਇਗਨੋਰ ਕੀਤਾ ਗਿਆ, ਕੁਝ ਨੂੰ ਇਹਨਾਂ ਚੋਂ ਅੱਜ ਦੀ ਮੀਟਿੰਗ ਲਈ ਸੱਦਿਆ ਗਿਆ, ਕੁਝ ਨੂੰ ਬਿਲਕੁਲ ਨਹੀਂ ਸੱਦਿਆ ਗਿਆ। ਔਰ ਅੱਜ ਚਰਨਜੀਤ ਸਿੰਘ ਬਰਾੜ ਨੇ ਇੱਕ ਵੀਡੀਓ ਵੀ ਜਾਰੀ ਕੀਤੀ, ਕਹਿੰਦੇ ਮੈਨੂੰ ਤੇ ਸੱਦਿਆ ਨਹੀਂ, ਜਿਹੜੇ ਜਾ ਰਹੇ ਆ ਉਹ ਜ਼ਰੂਰ ਉੱਥੇ ਜਾ ਕੇ ਗੱਲ ਕਰਨ। ਹੁਣ ਤੁਸੀਂ ਕੰਟੀਨਿਊਟੀ ਚ ਆ ਜਾਓ।
ਆਓ ਇੰਨਾ ਕਹਿ ਕਿ ਇੱਕ ਹਲਕੇ ਦਾ ਇੰਚਾਰਜ ਬਰਾੜ ਵੀ ਸੀਗਾ ਰਾਜਪੁਰੇ ਜਿੱਥੋਂ ਚੋਣ ਲੜੀ ਸੀ, ਜੇ ਉਹਨੂੰ ਨਹੀਂ ਸੱਦਿਆ ਤਾਂ ਸ਼ਾਇਦ ਹੋਰ ਹਲਕਾ ਇੰਚਾਰਜ ਵੀ ਬਥੇਰੇ ਹੋਣਗੇ। ਇਹਨਾਂ 'ਚ ਵੀ ਜਿਹੜੇ ਮੀਟਿੰਗ 'ਚ ਸ਼ਾਮਲ ਹੁੰਦੇ ਨੇ, ਵਡਾਲਾ ਉਹਨੇ ਵੀ ਹਲਕਾ ਇੰਚਾਰਜ ਨੇ, ਜਿਹੜੇ ਬੰਦੇ ਹਾਰ ਗਏ ਮਤਲਬ ਉਹ ਹਲਕਾ ਇੰਚਾਰਜ ਨੇ ਉੱਥੇ ਜਿਹੜੇ ਅਸੈਂਬਲੀ ਲੜੇ ਸੀ ਸਾਰੇ ਦੇ ਸਾਰੇ, ਉਹ ਆਪੋ ਆਪਣੀ ਜਗ੍ਹਾ ਹਲਕਾ ਇੰਚਾਰਜ ਨੇ। ਔਰ ਸ਼ਾਇਦ ਚੰਦੂ ਮਾਜਰਾ ਉਹਨਾਂ ਦੇ ਪਰਿਵਾਰ 'ਚ ਦੋ ਨੇ, ਉਹ ਵੀ ਹਲਕਾ ਇੰਚਾਰਜ ਨੇ, ਕਿਤੇ ਪਰਮਿੰਦਰ ਢੀਂਡਸਾ ਵੀ ਹੈ ਨੇ ਜਾਂ ਨਹੀਂ, ਪਰ ਕੋਰ ਕਮੇਟੀ 'ਚ ਹੈਗੇ ਨੇ, ਉਹ ਸਾਰੇ ਬੰਦੇ ਹੈਗੇ ਹੀ ਨੇ। ਪਰ ਗੱਲ ਇਦੋਂ ਵੀ ਬੜੀ ਇਹ ਹੁੰਦੀ ਹੈ, ਟੈਕਨੀਕਲ ਗੱਲਾਂ ਨੇ ਵੀ ਚਲੋ ਫਲਾਣੇ ਨੂੰ ਬੁਲਾ ਲਿਆ, ਫਲਾਣੇ ਨੂੰ ਨਹੀਂ। ਰੌਲਾ ਇੱਕ ਅਪਰੋਚ ਦਾ, ਇੱਕ ਦ੍ਰਿਸ਼ਟੀਕੋਣ ਦਾ ਹੈ, ਜਿਹੜਾ ਇੱਕ ਪੈਰਲਲ ਉੱਥੇ ਮੀਟਿੰਗ ਹੋਏਗੀ ਜਲੰਧਰ ਦੇ ਵਿੱਚ, ਜਿਨ੍ਹਾਂ ਨੇ ਇਹ ਫੈਸਲਾ ਕੀਤਾ ਸੀਗਾ ਪਿਛਲੀ ਮੀਟਿੰਗ ਦੇ ਵਿੱਚ ਕਿ ਲਗਭਗ ਇਹਨੂੰ ਅੱਗੇ ਵਧਾਉਣਾ ਹੁਣ ਗੱਲ ਕੀ ਜਨਤਕ ਕਰ ਦੇਣਾ ਜਾਂ ਨਹੀਂ। ਹੁਣ ਉਹ ਜਨਤਕ ਕਰਨ ਜਾਂ ਨਹੀਂ, ਜਨਤਕ ਹੋ ਗਈ ਹੈ।
ਜਨਤਕ ਤਾਂ ਸੁਖਬੀਰ ਸਿੰਘ ਬਾਦਲ ਨੇ ਕਰਤੀ ਹੈ ਪੈਰਲਲ ਇੱਕ ਮੀਟਿੰਗ ਰੱਖ ਕੇ ਬਾਕੀ ਦੀਆਂ ਚੀਜ਼ਾਂ ਨੇ, ਤੇ ਉਹਦੇ ਚੋਂ ਹੁਣ ਕੋਈ ਮਿਨੀਮਮ ਕੋਈ ਏਜੰਡਾ ਬਣਾ ਕੇ ਅੱਗੇ ਤੁਰਨ ਦੀ ਗੱਲ ਹੋਏਗੀ ਜਾਂ ਨਹੀਂ ਹੋਏਗੀ, ਇਹ ਬਾਅਦ ਦੀ ਗੱਲ ਹੈ। ਹਾਲਾਂਕਿ ਉਹਦੇ ਚ ਵੀ ਸੁਖਦੇਵ ਸਿੰਘ ਢੀਂਡਸਾ ਹੋਣੀ ਸ਼ਾਇਦ ਅੱਜ ਨਹੀਂ ਜਾ ਪਾ ਰਹੇ ਉਹਨਾਂ ਦੀ ਸਿਹਤ ਦੇ ਕਰਕੇ, ਪਰਮਿੰਦਰ ਸਿੰਘ ਢੀਂਡਸਾ ਹੋਣੀ ਜਾਣਗੇ, ਉਹ ਤਾਂ ਇੱਕ ਟੈਕਨੀਕਲ ਗੱਲ ਹੈ, ਉਹ ਵੀ ਸਿਹਤ ਦਾ ਸਵਾਲ ਹੈ, ਉਹ ਕੋਈ ਇਹਦੇ ਪਿੱਛੇ ਕੋਈ ਹੋਰ ਰੀਜਨ ਦਾ ਮਤਲਬ ਲੱਭਣ ਦੀ ਕੋਸ਼ਿਸ਼ ਨਹੀਂ ਹੋ ਸਕਦੀ ਵੀ ਸ਼ਾਇਦ ਫੇਰ ਨਾ ਜਾਂਦੇ ਹੋਣ, ਹੋਰ ਕੋਈ ਗੱਲ ਹੋਵੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਔਰ ਇੱਕ ਇਹ ਤੋਂ ਬਾਅਦ ਦੀ ਗੱਲ ਹੋਰ ਹੈ, ਸੁਖਬੀਰ ਸਿੰਘ ਬਾਦਲ ਨੇ ਮੀਟਿੰਗ ਤਾਂ ਰੱਖ ਲਈ, ਪਰ ਸੁਖਬੀਰ ਸਿੰਘ ਬਾਦਲ ਦੇ ਸਹਾਇਕ ਪਲੇਅਰ ਨੇ ਜਿਹੜੇ ਉਹ ਉਵੇਂ ਨਹੀਂ ਹਜੇ ਉਹ ਐਕਟਿਵ ਹੋਏ, ਜਿਹੜੇ ਇੱਕ ਦੂਜੇ ਦੇ ਖਿਲਾਫ ਹਜੇ ਬਿਆਨਬਾਜ਼ੀਆਂ ਹੁੰਦੀਆਂ ਨੇ। ਇੱਕ ਬਿਆਨ ਛਪਿਆ ਅੱਜ, ਇੱਕ ਬਿਆਨ ਛਪਿਆ ਜਿਹੜਾ ਲੁਧਿਆਣੇ ਤੋਂ ਬੌਬੀ ਗਰਚਾ ਦਾ ਇੱਕ ਬਿਆਨ ਛਪਿਆ, ਜਿਹੜਾ ਇਆਲੀ ਉਹਨਾਂ ਦਾ ਨਾਂ, ਚੰਦੂ ਮਾਜਰੇ ਦੇ ਉਹਨਾਂ ਦਾ ਨਾਂ, ਬਾਕੀਆਂ ਦੇ ਨਾਂ ਵੀ ਲੈਂਦੇ ਨੇ ਕਿ ਤੁਸੀਂ ਕੀ ਕੀਤਾ ਨਹੀਂ ਕੀਤਾ ਜਾਂ ਬਾਕੀ ਦੀਆਂ ਚੀਜ਼ਾਂ।
ਹੂੰ
ਇਹਦਾ ਮਤਲਬ ਜਿਵੇਂ ਜਲੰਧਰ ਜ਼ਿਲ੍ਹੇ ਦੇ ਬਲਾਕ ਦੇ ਸਰਕਲ ਦੇ ਜਥੇਦਾਰਾਂ ਨੇ ਇੱਕ ਮੀਟਿੰਗ ਕਰਕੇ ਇਹ ਕਿਹਾ ਸੀ ਕਿ ਆਹ ਅਸੀਂ ਚਾਹੁੰਦੇ ਹਾਂ, ਝੁੰਦਾ ਕਮੇਟੀ ਦੀ ਰਿਪੋਰਟ ਬਾਕੀ ਹੈ, ਤਾਂ ਇਹ ਦੋਨੇ ਧਿਰਾਂ 'ਚ ਹੁਣ ਹੇਠਲੇ ਲੈਵਲ ਤੇ ਘੜਮੱਸ ਮਚੂਗਾ।
ਹੂੰ
ਜੇਕਰ ਜਦੋਂ ਮੋਬਿਲਾਈਜੇਸ਼ਨ ਹੇਠੋਂ ਹੋਏਗੀ ਫਿਰ ਤਾਂ ਉਹ ਕਿੱਧਰ ਨੂੰ ਜਾਏਗੀ ਗੱਲ।
ਹੂੰ
ਔਰ ਦੂਜੀ ਗੱਲ ਇਹ ਹੈ ਕਿ ਜੇਕਰ ਪਾਰਟੀ ਪ੍ਰਧਾਨ ਵੀ ਪਿਕ ਐਂਡ ਚੂਜ਼ ਕਰਦਾ, ਫਿਲਹਾਲ ਫਿਲਹਾਲ ਪਾਰਟੀ ਇੱਕੋ ਹੀ ਹੈ, ਮੈਸੇਜ ਸਭ ਨੂੰ ਜਾਣਾ ਚਾਹੀਦਾ ਸੀ। ਜੇ ਤੁਸੀਂ ਇੱਕ ਕ੍ਰਾਈਟੇਰੀਆ ਬਣਾਉਂਦੇ ਹੋ, ਕ੍ਰਾਈਟੇਰੀਆ ਜ਼ਿਲ੍ਹਾ ਪ੍ਰਧਾਨਾਂ ਦਾ ਬਣਾਉਂਦੇ ਹੋ, ਜਿਹੜਾ ਜ਼ਿਲ੍ਹਾ ਪ੍ਰਧਾਨ ਤੁਹਾਡੇ ਨਾਲ ਨਹੀਂ ਵੀ ਹੈ ਜੇ ਉਹਨੂੰ ਮੈਸੇਜ ਨਹੀਂ ਗਿਆ, ਹਲਕਾ ਇੰਚਾਰਜਾਂ ਦਾ ਬਣਾਉਂਦੇ ਹੋ, ਜਿਹੜਾ ਹਲਕਾ ਇੰਚਾਰਜ ਤੁਹਾਡੇ ਨਾਲ ਨਹੀਂ ਹੈ ਜੇ ਉਹਨੂੰ ਮੈਸੇਜ ਨਹੀਂ ਗਿਆ, ਤਾਂ ਤੁਸੀਂ ਆਪਣੇ ਆਪ ਹੀ ਇੱਕ ਫੁੱਟ ਮੰਨ ਲਈ ਹੈ, ਤੁਸੀਂ ਆਪਣੇ ਆਪ ਹੀ ਇੱਕ ਮਤਲਬ ਗਰੁੱਪ ਮੰਨ ਲਿਆ, ਇੱਕ ਧੜਾ ਮੰਨ ਲਿਆ ਕਿ ਜਿਹੜਾ ਧੜਾ ਅਲੱਗ ਹੀ ਹੋਣਾ।
ਹੂੰ
ਫਿਰ ਹੁਣ ਅਗਲਾ ਐਕਸ਼ਨ ਫਿਰ ਕੀ ਹੋਊ ਜਿਹਨੂੰ ਤੁਸੀਂ ਮੀਟਿੰਗ 'ਚ ਨਹੀਂ ਬੁਲਾ ਰਹੇ?
ਹੂੰ
ਅਗਲਾ ਐਕਸ਼ਨ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਬਣਾਈ ਗਈ ਅਗਵਾਈ 'ਚ ਬਣਾਈ ਗਈ ਅਨੁਸ਼ਾਸਨੀ ਕਮੇਟੀ ਦਾ ਹੋਊਗਾ। ਜਿਹਨਾਂ ਨੂੰ ਤੁਸੀਂ ਨਹੀਂ ਸੱਦ ਰਹੇ ਉਹਨਾਂ ਨੂੰ ਬਗਾਵਤੀ ਮੰਨ ਲਿਆ, ਤੇ ਬਗਾਵਤੀਆਂ ਦੇ ਖਿਲਾਫ ਤਾਂ ਫਿਰ ਕੋਈ ਐਕਸ਼ਨ ਵੀ ਹੋਊਗਾ ਨਾ, ਜਿਹੜਾ ਜੇਕਰ ਇਸ ਢੰਗ ਦੇ ਨਾਲ ਗੱਲ ਚੱਲੂਗੀ ਤਾਂ। ਤੇ ਇਹ ਕਿਉਂ ਨਹੀਂ ਸੰਭਵ ਸੀ ਕਿ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚੋਂ ਜਿਹੜੇ ਜਿਹੜੀਆਂ ਕਹਿੰਦੇ ਨੇ ਕਿ ਗਲਤ ਫਹਿਮੀਆਂ ਪੈਦਾ ਹੋ ਗਈਆਂ ਕਿ ਜੀ ਪ੍ਰੈਸ ਨੋਟ ਤੋਂ ਹੋ ਗਈਆਂ, ਮਤਾ ਨਹੀਂ ਸੀ ਪਿਆ, ਫਲਾਨਾ ਨਹੀਂ ਸੀ, ਤਾਂ ਉਹਦੇ ਜ਼ਿਆਦਾ ਤਾਂ ਤਰੀਕਾ ਇਹੀ ਹੁੰਦਾ ਕਿ ਦੁਬਾਰਾ ਕੋਰ, ਕੋਰ ਕਮੇਟੀ ਬਣਾ ਲਓ, ਉਹਦੇ ਚ ਬੈਠ ਕੇ ਡਿਸਕਸ ਕਰ ਲਓ ਵੀ ਆਹ ਗੱਲਾਂ ਠੀਕ ਨਹੀਂ, ਆਹ ਚੀਜ਼ ਨੇ ਕੀ ਹੈ ਕੀ ਨਹੀਂ ਹੈ, ਉਦੋਂ ਬਾਅਦ ਦੀ ਗੱਲ ਹੈ।
ਹੂੰ
ਔਰ ਉਹਨੂੰ ਛੱਡ ਕੇ ਜੇ ਅੱਗੇ ਸਟਾਰਟ ਹੋ ਗਿਆ ਕੰਮ ਹੁਣ ਨਿਚਲੇ ਲੈਵਲ ਦੀ ਮੋਬਿਲਾਈਜੇਸ਼ਨ, ਤੇ ਮੈਨੂੰ ਇਹ ਲੱਗਦਾ ਕਿ ਹੁਣ ਹਾਲਤ ਪਹਿਲਾਂ ਗਿਣਾਤਮਕ ਹੁੰਦੀ ਹੈ, ਹੁਣ ਗੁਣਾਤਮਕ ਤੌਰ ਤੇ ਵੀ ਅੱਗੇ ਵੱਧ ਗਈ ਹੈ ਕਿ ਹੁਣ ਪਿੱਛੇ ਮੁੜਨਾ ਦੋਨੇ ਗਰੁੱਪਾਂ ਚੋਂ ਕਾਫੀ ਮੁਸ਼ਕਲ ਹੋ ਜੂ। ਹਾਂ, ਇੱਕਾ ਦੁੱਕਾ ਬੰਦੇ ਕੋਈ ਇੱਧਰ ਵਗ ਗਿਆ ਇੱਧਰ ਵਗ ਗਿਆ, ਉਹ ਇੱਕ ਨਾਰਮਲ ਟ੍ਰੈਂਡ ਹੁੰਦਾ, ਉਹ ਇੱਕ ਅਲੱਗ ਗੱਲ ਹੁੰਦੀ ਹੈ, ਪਰ ਜੇ ਲਾਈਨ ਕੱਢ ਕੇ ਤੁਸੀਂ ਚੱਲੋਗੇ ਤਾਂ ਇਹ ਬਹੁਤ ਬੜਾ ਸਵਾਲ ਹੁੰਦਾ। ਔਰ ਉਹ ਅਕਾਲੀ ਦਲ ਜਿਹਨੇ ਅੱਜ ਦੇ ਦਿਨ ਹੀ ਐਲਾਨ ਕਰਤਾ ਸੀ ਕਿ ਐਮਰਜੈਂਸੀ ਖਿਲਾਫ ਮੋਰਚਾ ਲੱਗੂਗਾ।
ਹੂੰ
ਇੱਕੀ ਮਹੀਨੇ ਮਾਰਚ ਦੇ ਵਿੱਚ ਜਾ ਕੇ ਹਟੀ ਸੀ ਐਮਰਜੈਂਸੀ ਸਤੱਤਰ ਦੇ ਵਿੱਚ, ਤੇ ਉਦੋਂ ਤੱਕ ਹੀ ਜਥੇ ਜਾਂਦੇ ਰਹੇ, ਹਜ਼ਾਰਾਂ ਬੰਦਾ ਜਾਂਦਾ ਰਿਹਾ। ਉਹ ਅਕਾਲੀ ਦਲ ਹੁਣ ਜੁੰਡੋ ਜੁੰਡੀ ਹੋ ਰਿਹਾ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਹੀ, ਤੇ ਉਹਦੀ ਉਹ ਤਾਕਤ ਨਹੀਂ ਬਚੀ ਕਿ ਉਹ ਕੋਈ ਵੱਡੀ ਲੜਾਈ ਪੰਜਾਬ ਦੇ ਮੁੱਦਿਆਂ ਤੇ ਲੜੇ, ਵੱਖ-ਵੱਖ ਗੱਲਾਂ ਤੇ ਲੜੇ। ਮੈਨੂੰ ਲੱਗਦਾ ਇਸ ਦਿਨ ਤੱਕ ਘੱਟੋ ਘੱਟ ਜੇ ਐਮਰਜੈਂਸੀ ਵਾਲੇ ਦਿਨ ਸੁਖਬੀਰ ਸਿੰਘ ਬਾਦਲ ਨੇ ਮੀਟਿੰਗ ਸੱਦੀ ਸੀ, ਸਾਰਿਆਂ ਨੂੰ ਬੁਲਾ ਕੇ ਇਹੀ ਘੱਟੋ ਘੱਟ ਪਲੀ ਲੈ ਲੈਂਦੇ ਕਿ ਦੇਖੋ ਅਕਾਲੀ ਦਲ ਦਾ ਇਤਿਹਾਸ, ਅੱਜ ਐਮਰਜੈਂਸੀ ਲੱਗੀ ਸੀ, ਆਪਾਂ ਕਿੱਥੇ ਮੋਰਚਾ ਲਾਇਆ ਸੀ, ਕਿੱਥੇ ਉਹ ਹਾਲਾਤ ਤੇ ਅੱਜ ਦੇ ਹਾਲਾਤ ਕਿਉਂ ਬਣ ਗਏ, ਆਪਾਂ ਕੀ ਕਰੀਏ। ਪਰ ਉਹ ਕਹਿੰਦੇ ਨੇ ਕਿ ਉਹਦੇ 'ਚ ਜ਼ਿਆਦਾਤਰ ਫਿਰ ਗੜਬੜ ਇਹ ਸੀ ਕਿ ਹੁਣ ਜਿਹੜਾ ਇੱਕ ਮਾਹੌਲ ਬਣ ਗਿਆ ਉਹਦੇ 'ਚ ਅਸਤੀਫੇ ਦੀ ਮੰਗ ਜ਼ਿਆਦਾ ਉਗਰ ਰੂਪ ਦੇ ਵਿੱਚ, ਜ਼ਿਆਦਾ ਉੱਭਰਵੇਂ ਰੂਪ ਦੇ ਵਿੱਚ ਹੋ ਸਕਦੀ ਸੀ। ਔਰ ਜੇ ਉਹ ਜਿਹੜੀ ਪਹਿਲਾਂ ਵਾਲੀ ਕਮੇਟੀ 'ਚ, ਕੋਰ ਕਮੇਟੀ 'ਚ ਦਬਵੇਂ ਰੂਪ 'ਚ ਇਨਡਾਇਰੈਕਟਲੀ ਹੋਈ, ਜੇ ਚਾਹੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਕੀਤੀ ਵੀ ਲੋਕ ਇਹ ਕਹਿੰਦੇ ਨੇ ਝੁੰਦਾ ਕਮੇਟੀ ਦੀ ਕਰੋ ਤੇ ਪ੍ਰਧਾਨ ਵੀ ਅਸਤੀਫਾ ਦੇਣ, ਬਾਕੀ ਵੀ ਅਸਤੀਫਾ ਦੇਣ, ਪਰ ਹੁਣ ਕੀ ਇਹ ਡਾਇਰੈਕਟ ਹੋ ਜਾਂਦੀ, ਤੇ ਜੇ ਡਾਇਰੈਕਟ ਹੋ ਜਾਂਦੀ ਤਾਂ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ।
ਜੀ
ਹਰੇਕ ਦੇ ਆਪੋ ਆਪਣੇ ਰਣਨੀਤੀ, ਆਪੋ ਆਪਣੇ ਚੱਲਣ ਦਾ ਸਵਾਲ ਹੈ। ਪਰ ਇੱਕ ਗੱਲ ਇਹ ਬੜੀ ਬੜੀ ਟਫ ਹੈ, ਹੁਣ ਕਲੈਰਿਟੀ ਨਾਲ ਮੇਰੇ ਖਿਆਲ ਹੈ ਕਹੀ ਜਾ ਸਕਦੀ ਹੈ ਕਿ ਅਕਾਲੀ ਦਲ ਜਿਹੋ ਜਿਹਾ ਇਹਨਾਂ ਚੋਣਾਂ 'ਚ ਲੜਿਆ ਸੀ, ਉਹ ਚੋਣਾਂ ਵਰਗੀ ਸ਼ਕਲ, ਰੂਪ, ਸੰਗਠਨ ਨਹੀਂ ਰਹੂਗਾ, ਤੇ ਆਉਣ ਵਾਲੇ ਦਿਨਾਂ 'ਚ ਚਿਹਰੇ ਵੀ ਬਦਲੇ ਦਿਖਾਈ ਦੇਣਗੇ, ਜਥੇਬੰਦਕ ਰੂਪ ਦੇ ਵਿੱਚ ਵੀ ਟੁੱਟ ਭੱਜ ਦਿਖਾਈ ਦੇਊਗੀ, ਔਰ ਫਿਰ ਵਿਚਾਰਾਂ ਦਾ ਆਦਾਨ ਪ੍ਰਦਾਨ, ਏਜੰਡਾ ਵੀ ਇੱਧਰ ਉੱਧਰ ਹੋ ਜਾਂਦਾ, ਫਿਰ ਉਹ ਇੱਕ ਅਲੱਗ ਗੱਲ ਹੈ।
ਇਹ ਜੀ
ਤੇ ਜੇ ਕੋਈ ਹੋਰ ਦਖਲਅੰਦਾਜ਼ੀ ਵੱਡੀ ਨਾ ਹੋਈ ਤਾਂ।
ਜੀ ਮੈਂ ਸਰ ਹਮੀਰ ਸਿੰਘ ਜੀ ਦੋ ਚੀਜ਼ਾਂ ਸਮਝਣਾ ਚਾਹੁੰਦਾ ਤੁਹਾਡੇ ਤੋਂ। ਆਮ ਤੌਰ ਤੇ ਅਕਾਲੀ ਰਵਾਇਤ ਰਹੀ ਹੈ ਜੋ ਇਹਨਾਂ ਮੀਟਿੰਗਾਂ 'ਚ ਹੁੰਦਾ ਰਿਹਾ, ਜਦੋਂ ਜ਼ਿਲ੍ਹਾ ਜਥੇਦਾਰ ਤੇ ਹਲਕਾ ਇੰਚਾਰਜ ਸੱਦੇ ਗਏ ਆ, ਕੀ ਪ੍ਰਧਾਨ ਦੀ ਅਗਵਾਈ ਦੇ ਵਿੱਚ ਭਰੋਸਾ ਪ੍ਰਗਟ ਕਰਨ ਲਈ ਬਾਹਾਂ ਖੜੀਆਂ ਕੀਤੀਆਂ ਜਾਣਗੀਆਂ? ਦੂਜੇ ਬੰਨੇ ਕੀ ਇਹ ਵੀ ਮਤਾ ਆ ਸਕਦਾ ਇਹਨਾਂ ਮੀਟਿੰਗਾਂ ਦੇ ਵਿੱਚ ਜਾਂ ਕੱਲ ਵਰਕਿੰਗ ਕਮੇਟੀ ਵਗੈਰਾ ਕੁਝ ਬੁਲਾ ਕੇ ਕਿ ਜਿਹੜੇ ਸਮਾਨਾਂਤਰ ਮੀਟਿੰਗਾਂ ਕਰ ਰਹੇ ਉਹਨਾਂ ਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇ? ਇੱਕ ਗੱਲ। ਦੂਜੇ ਬੰਨੇ ਜਿਹੜੇ ਸਮਾਨਾਂਤਰ ਗਿਆਰਾਂ ਵਜੇ ਅੱਜ ਜਲੰਧਰ 'ਚ ਮੀਟਿੰਗ ਕਰਨਗੇ, ਕੀ ਉਹ ਮੀਟਿੰਗ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਪ੍ਰਧਾਨਗੀ ਤੋਂ ਪਾਸੇ ਹੋਣ ਦੀ ਮੰਗ ਕਰਨਗੇ? ਉਹ ਇਹਨਾਂ ਨੂੰ ਕਹਿਣਗੇ ਕਿ ਤੁਸੀਂ ਨੈਤਿਕ ਜ਼ਿੰਮੇਵਾਰੀ ਲੈਂਦੇ ਆ ਕੋਈ ਵੀ ਆਪਣੀ ਕਮੇਟੀ ਜਾਂ ਬਣਾਓ ਜਾਂ ਪਾਰਟੀ ਢਾਂਚੇ 'ਚ ਤਬਦੀਲੀਆਂ ਕਰੋ, ਕੀ ਉਹ ਇਹ ਮੰਗ ਕਰ ਸਕਦੇ ਨੇ? ਕਿਉਂਕਿ ਹੁਣ ਤੁਹਾਡੇ ਕੋਲ ਚੁੱਪ ਚਪੀਤੇ ਗੱਲ ਕਰਨ ਵਾਲੀ ਨਹੀਂ ਰਹੀ ਨਹੀਂ। ਹੁਣ ਜੇ ਮੰਨ ਲਓ ਖੇਮੇਬੰਦੀ ਹੋ ਗਈ, ਜੇ ਸੁਖਬੀਰ ਸਿੰਘ ਬਾਦਲ ਕੁਰਸੀ ਨਹੀਂ ਛੱਡਣਾ ਚਾਹੁੰਦੇ ਤੇ ਫਿਰ ਉਹ ਇਹਨਾਂ ਬੰਦਿਆਂ ਨੂੰ ਪਾਰਟੀ ਤੋਂ ਪਾਸੇ ਕਰਨ ਦੀ ਸੋਚਣਗੇ ਜਾਂ ਉਹਨਾਂ ਦਾ ਖੇਮਾ ਕਰੂਗਾ। ਤੇ ਜੇਕਰ ਇਹ ਬੰਦੇ ਹੁਣ ਵੀ ਮੀਟਿੰਗ ਕਰਕੇ ਘਰ ਨੂੰ ਤੁਰ ਜਾਂਦੇ ਆ, ਕੋਈ ਮੰਗ ਵੀ ਨਹੀਂ ਰੱਖਦੇ, ਜਾਂ ਕੋਈ ਵਫਦ ਜਾ ਕੇ ਸੁਖਬੀਰ ਸਿੰਘ ਮਿਲਣ ਨੂੰ ਮਿਲੇ ਤੇ ਕੀ ਮੰਗ ਰੱਖੇ ਇਹ ਵੀ ਕੋਈ ਫੈਸਲਾ ਨਹੀਂ ਕਰਦੇ, ਤਾਂ ਫਿਰ ਇਹਨਾਂ ਤੇ ਕਿੰਨਾ ਕੁ ਭਰੋਸਾ ਹੋਊਗਾ? ਜਿੰਨਾ ਡਿਲੇ ਹੋਵੇ ਉਹਦੇ ਨਾਲ ਹੀ ਕਹਿੰਦੇ ਨੁਕਸਾਨ ਹੁੰਦੇ ਜਾਂਦੇ ਹੁੰਦੇ, ਬੰਦੇ ਟੁੱਟ ਟੱਟ ਜਾਂਦੇ ਨੇ। ਔਰ ਇਹ ਵੀ ਹੋ ਰਿਹਾ ਹੋਊਗਾ ਕਿ ਦੋਵੇਂ ਧਿਰਾਂ ਦੇ ਵਿੱਚ ਆਪਣੇ ਆਪਣੇ ਬੰਦੇ ਵੀ ਵਾੜੇ ਗਏ ਹੋਣਗੇ ਜਿਹੜੇ ਕੱਢ ਲਏ ਜਾਣਗੇ ਬਾਅਦ ਚ। ਇੰਜ ਵੀ ਹੁੰਦਾ ਕਿ ਫਲਾਣੇ ਬੰਦੇ ਨੂੰ ਭੇਜ ਦਿਓ ਜੀ ਉੱਥੇ ਕਮਜ਼ੋਰ ਕੜੀ ਵਾਂਗ, ਉਹਨੂੰ ਕਹੇ ਜੀ ਮੈਂ ਤੁਹਾਡੇ ਨਾਲ ਆ, ਬਾਗੀਆਂ ਦੇ ਨਾਲ ਆ, ਤੇ ਕੱਲ ਨੂੰ ਆਣ ਕੇ ਉਹਨਾਂ ਦਾ ਵਿਰੋਧ 'ਚ ਖੜਾ ਹੋ ਜੇ। ਇਹ ਵੀ ਰਣਨੀਤੀ ਬੜੀ ਸਿਆਸਤ ਵਿੱਚ ਚੱਲਦੀ ਹੁੰਦੀ, ਕੀ ਕਹਿੰਦੇ?
ਦੇਖੋ, ਇਹ ਇੱਕ ਨਾਰਮਲ ਜਿਹੀ ਗੱਲ ਨਹੀਂ। ਇਦੋਂ ਪਹਿਲਾਂ ਜਿਹੜੇ ਅਕਾਲੀ ਦਲ ਟੁੱਟੇ ਨੇ, ਉਹ ਸਿੰਗਲ ਵਿਅਕਤੀ ਅਕਾਲੀ ਦਲ ਹੀ ਸੀ, ਟੁੱਟ ਕੇ ਵੀ ਗਏ। ਹਿਸਟੋਰੀਕਲੀ ਆਪਾਂ ਦੇਖੀਏ, ਬ੍ਰਹਮਪੁਰਾ ਉਹਨੇ ਗਏ ਸੀਗੇ। ਬ੍ਰਹਮਪੁਰਾ ਚਲੋ ਇੱਕ ਮਾਝੇ ਦੇ ਲੀਡਰ ਸੀ, ਬਹੁਤ ਟੀਮ ਵੱਡੀ ਉਹਨਾਂ ਦੇ ਨਾਲ, ਐਡੀ ਵੱਡੀ ਨਹੀਂ ਸੀਗੀ ਜਿਹੜੀ ਐਂ ਲੱਗਦੀ ਸੀਗੀ ਵੀ ਉਧਰ ਚਲੀ ਜਾਊਗੀ ਚਾਹੇ। ਔਰ ਇਸੇ ਢੰਗ ਨਾਲ ਬਾਅਦ ਦੇ ਵਿੱਚ ਸੇਖਵਾਂ ਹੋਣੀ ਨਾਲ ਹੋ ਗਏ ਸੀ ਬ੍ਰਹਮਪੁਰਾ ਉਹਨਾਂ ਦੇ, ਔਰ ਰਤਨ ਸਿੰਘ, ਡਾਕਟਰ ਰਤਨ ਸਿੰਘ ਅਜਨਾਲਾ, ਪਰ ਇਹ ਵਾਪਸ ਆ ਗਏ ਸੀ ਫੇਰ ਕਿਸੇ ਨਾ ਕਿਸੇ ਰੂਪ 'ਚ। ਢੀਂਡਸੇ ਹੋਣੀ ਗਏ, ਢੀਂਡਸੇ ਉਹਨਾਂ ਨਾਲ ਲਗਭਗ ਜ਼ਿਆਦਾ ਘਰ ਬੈਠੇ ਬੰਦੇ ਗਏ ਸੀਗੇ, ਜਿਨ੍ਹਾਂ ਦੀ ਪਹਿਲਾਂ ਹੀ ਸੱਦ ਪੁੱਛ ਥੋੜੀ ਜਿਹੀ ਸੀ, ਅਕਾਲੀ ਦਲ ਡੈਮੋਕ੍ਰੈਟਿਕ ਬਣਾਇਆ। ਇਦੋਂ ਪਹਿਲਾਂ ਕੁਲਦੀਪ ਸਿੰਘ ਵਡਾਲਾ ਵੀ ਜਦੋਂ ਨਿਕਲੇ ਸੀ ਦੁਆਬੇ ਦੇ ਵਿੱਚ, ਈਵਨ ਉਦੋਂ ਸਰਕਾਰਾਂ ਸੀ ਸ਼ਾਇਦ ਅਕਾਲੀ ਦਲ ਦੀਆਂ, ਇਹ ਵੀ ਇੱਕ ਰੀਜਨ ਹੁੰਦਾ। ਉਦੋਂ ਜਿਹੜੇ ਕਪੂਰਥਲੇ ਤੋਂ ਜਿੱਤੇ ਸਰਦਾਰ ਰਘਵੀਰ ਸਿੰਘ ਵਰਗੇ ਔਰ ਜਿਹੜੇ ਅਜੀਤ ਸਿੰਘ ਕੋਹਾੜ ਵਰਗੇ, ਜਲੰਧਰ ਦੇ ਉਹ ਲੀਡਰ ਜਿਹੜੇ ਵਡਾਲਾ ਸਾਹਿਬ ਨੇ ਆਪ ਉਂਗਲ ਫੜ ਕੇ ਤੋਰੇ ਸੀ ਕਦੇ, ਉਹ ਵੀ ਪਾਸਾ ਪਲਟ ਗਏ ਸੀਗੇ ਤੇ ਉਹ ਵੀ ਨਾਲ ਨਹੀਂ ਸੀ ਰਹੇ। ਇਕੱਲੇ ਵਡਾਲਾ ਸਾਹਿਬ ਇੱਕ ਬਣਾ ਕੇ ਇੱਕ ਅਕਾਲੀ ਦਲ ਚੱਲੇ ਸੀਗੇ। ਜਥੇਦਾਰ ਟੌਹੜਾ ਸਭ ਤੋਂ ਬੜੇ ਕੱਦ ਦੇ ਆਗੂ ਸੀ ਜਿਨ੍ਹਾਂ ਨੇ ਅਕਾਲੀ ਦਲ ਅਲੱਗ ਬਣਾਇਆ, ਔਰ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਸੱਜਣ ਨਹੀਂ ਸੀਗੇ। ਵਿੱਚੋਂ ਵਿੱਚ ਹੀ ਉਹਨਾਂ ਚੋਂ ਵੀ ਅੱਜ ਜਿਹੜੇ ਬਹੁਤ ਸੁਖਬੀਰ ਸਿੰਘ ਬਾਦਲ ਦੇ ਨੇੜੇ ਨੇ ਤੇ ਉਹ ਨੇੜਤਾ ਬਣਾਈ ਰੱਖੀ ਉਹਨਾਂ ਨੇ, ਉਹਨੇ ਕਲੀਅਰ ਕੱਟ ਮਾਈਂਡ ਨਾਲ ਨਹੀਂ ਸੀਗੇ। ਹਾਲਾਂਕਿ ਉਹਨਾਂ ਦਾ ਕੱਦ ਬੜਾ ਸੀ, ਉਹਨਾਂ ਨੇ ਇੱਕ ਸਰਵੇ ਦਾ ਅਕਾਲੀ ਦਲ ਬਣਾ ਲਿਆ, ਬੰਦੇ ਵੀ ਖੜੇ ਕਰਤੇ ਸੀ, ਪਰ ਕਿਤੋਂ ਕੋਈ ਬੰਦਾ ਨਹੀਂ ਸੀ ਜਿੱਤਿਆ, ਕਿਤੇ ਵੀ ਉਹ ਗੱਲ ਨਹੀਂ ਸੀ ਹੋਈ। ਇਹ ਠੀਕ ਹੈ, ਅਕਾਲੀ ਦਲ ਨੂੰ ਇੰਨਾ ਕੰਟੈਂਟ ਜ਼ਰੂਰ ਪੈ ਗਿਆ ਸੀਗਾ ਕਿ ਅਕਾਲੀ ਦਲ ਵੀ ਹਾਰ ਗਿਆ ਸੀਗਾ, ਪਰ ਉਦੋਂ ਇੱਕ ਗੱਲ ਇਹ ਵੀ ਸੀ ਨਾਲ ਦੀ ਨਾਲ ਕਿ ਉਦੋਂ ਤੱਕ ਤਾਂ ਰਿਵਾਜ ਹੀ ਨਹੀਂ ਸੀ ਪਿਆ ਕਿ ਡਬਲ ਵਾਰ ਕੋਈ ਪਾਰਟੀ ਜਿੱਤ ਸਕਦੀ ਹੈ, ਦੂਜੀ ਵਾਰ ਵੀ ਜਿੱਤ ਸਕਦੀ ਹੈ ਕੰਟੀਨਿਊਟੀ ਦੇ ਵਿੱਚ। ਇੱਕ ਵਾਰ ਅਕਾਲੀ, ਇੱਕ ਵਾਰ ਕਾਂਗਰਸ ਹੁੰਦਾ ਸੀ। ਇਹ ਆ ਕੇ ਤਾਂ ਦੋ ਹਜ਼ਾਰ ਸੱਤ ਚ ਟੁੱਟੀ ਹੈ ਗੱਲ ਦੁਬਾਰਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹੁਣ ਜਿਹੜੀ ਲੀਡਰਸ਼ਿਪ ਬੈਠੀ ਹੋਈ ਹੈ, ਇਹ ਜਿਹੋ ਜਿਹਾ ਅਕਾਲੀ ਦਲ ਹੋਣਾ ਹੈ, ਜਿੱਡੀ ਕੁ ਲੀਡਰਸ਼ਿਪ ਉਹਦੇ ਕੋਲ ਹੋਣਾ ਹੈ, ਉਹਦੇ ਚ ਮੈਜੋਰਿਟੀ ਲੀਡਰਸ਼ਿਪ ਹੈ ਉਹ ਵੱਡੀ ਵੱਡੇ ਮਤਲਬ ਜਾਣੇ ਪਛਾਣੇ ਲੀਡਰਾਂ ਦੇ ਵਿੱਚ ਜਿਹੜੇ ਬੈਠੇ ਜਲੰਧਰ। ਇਹ ਇੱਕ ਫਰਕ ਹੈ ਵੱਡਾ। ਦੂਜਾ ਫਰਕ ਇਹ ਹੈ ਕਿ ਅਕਾਲੀ ਦਲ ਸੱਤਾ 'ਚ ਨਹੀਂ ਹੈ। ਤੀਜਾ ਫਰਕ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਮੋਰਲੀ ਪ੍ਰਭਾਵ ਤੇ ਬਾਕੀ ਪ੍ਰਭਾਵ ਪ੍ਰਕਾਸ਼ ਸਿੰਘ ਬਾਦਲ ਵਰਗਾ ਨਹੀਂ ਹੈ। ਬਹੁਤ ਸਾਰੇ ਲੋਕਾਂ ਤੇ ਪ੍ਰਕਾਸ਼ ਸਿੰਘ ਬਾਦਲ ਦਾ ਹੋਰ ਟਾਈਪ ਦਾ ਵੀ ਇੱਕ ਪ੍ਰਭਾਵ ਸੀ, ਲੰਮਾ ਤਜਰਬਾ, ਬਾਕੀ ਦੀਆਂ ਚੀਜ਼ਾਂ ਸੀਗੀਆਂ, ਔਰ ਉਹ ਉਹ ਵੀ ਨਾਲ ਹੈ। ਕਈ ਫਰਕ ਨੇ ਪੁਰਾਣੇ ਸਮੇਂ ਦੇ ਨਾਲੋਂ, ਉਹਨਾਂ ਫਰਕ ਦੇ ਉਹਨਾਂ ਅੰਤਰਾਂ ਦੇ ਨਾਲ ਹੀ ਦੇਖਣਾ ਪਏਗਾ ਕਿ ਤੁਸੀਂ ਕਿਸ ਲਾਈਨ ਤੇ ਕਿਵੇਂ ਚੱਲਦੇ ਹੋ। ਤੇ ਇੱਕ ਅਗਲਾ ਫਰਕ ਇਹ ਵੀ ਹੈ ਕਿ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਤੋਂ ਕਿਸੇ ਨੇ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਸੀ ਮੰਗਿਆ। ਉਹ ਇਹ ਕਹਿੰਦੇ ਸੀ ਕਾਰਜਕਾਰੀ ਪ੍ਰਧਾਨ ਲਾ ਲਓ, ਚੀਫ ਮਿਨਿਸਟਰ ਹੈਗੇ ਉਹ, ਉਹ ਉਹਨੂੰ ਤਾਂ ਬਾਦਲ ਨੂੰ ਲੀਡਰ ਮੰਨ ਕੇ ਹੀ ਚੱਲਦੇ ਸੀ ਤੇ ਬਾਕੀ ਚੀਜ਼ਾਂ 'ਚ ਵੀ ਆਹ ਕਰ ਲਓ, ਆਹ ਕਰ ਲਓ, ਹੋਰ ਟਾਈਪ ਦੀਆਂ ਗੱਲਾਂ ਸੀ। ਇਹ ਇੱਕ ਬੜੇ ਫਰਕ ਨੇ ਮੁਕਾਬਲਤਨ ਪਹਿਲਾਂ ਦੇ ਮੁਕਾਬਲੇ। ਹੁਣ ਅਕਾਲੀ ਦਲ ਤਿੰਨ ਚੋਣਾਂ ਤੋਂ ਲਗਾਤਾਰ ਚੋਣ ਹਾਰਦਾ ਹਾਰਦਾ, ਇਹ ਉਦੋਂ ਇਹ ਸਿਚੁਏਸ਼ਨ ਨਹੀਂ ਸੀ ਕਿ ਅਕਾਲੀ ਦਲ ਤੇਰਾਂ ਪਰਸੈਂਟ ਤੇ ਆ ਜਾਏ।
ਹੂੰ।
ਔਰ ਉਹਦੇ ਨਾਲ ਕੋਈ ਅਲਾਇੰਸ ਕਰਨ ਲਈ ਵੀ ਤਿਆਰ ਨਾ ਹੋਵੇ ਠੀਕ ਤਰੀਕੇ ਦੇ ਨਾਲ। ਇਹ ਜਿਹੜੀਆਂ ਚੀਜ਼ਾਂ ਸੀਗੀਆਂ, ਅਕਾਲੀ ਦਲ ਉਦੋਂ ਤੱਕ ਟਰਮਜ਼ ਡਿਕਟੇਟ ਕਰਦਾ ਸੀ ਪੰਜਾਬ ਦੇ ਪੋਲਿਟਿਕਸ ਦੇ ਵਿੱਚ ਆਪਣੇ ਢੰਗ ਦੇ ਨਾਲ, ਚਾਹੇ ਕੋਈ ਅਲਾਇੰਸ ਪਾਰਟਨਰ ਹੁੰਦਾ ਸੀ ਉਹ ਜੂਨੀਅਰ ਹੋਊਗਾ ਚਾਹੇ ਦੂਜਾ ਹੋਊਗਾ। ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਜਿਹੜੀ ਉਹ ਧਿਰ ਵੀ ਬੈਠੀ ਹੈ ਵੱਖਰੀ, ਪਰ ਉਹਦੇ ਸਾਹਮਣੇ ਬੜਾ ਚੈਲੰਜ ਹੈ। ਇੱਕ ਚੈਲੰਜ ਇਹ ਹੈ ਕਿ ਅਜੇ ਵੀ ਉਹ ਇੱਕ ਸੁਰ ਨਹੀਂ ਹੈ। ਦੂਜਾ ਚੈਲੰਜ ਇਹ ਹੈ ਕਿ ਅਜੇ ਵੀ ਉਹਨਾਂ ਦੀ ਹੰਡਰਡ ਪਰਸੈਂਟ ਕਲੈਰਿਟੀ ਪੰਜਾਬ ਦੇ ਲੋਕਾਂ ਨੂੰ ਇਹ ਯਕੀਨ ਦਿਵਾਉਣ 'ਚ ਨਹੀਂ ਹੈ ਕਿ ਉਹ ਬੀਜੇਪੀ ਨਾਲ ਨਹੀਂ ਜਾਣਗੇ। ਤੇ ਜਿਹੜੀਆਂ ਜਿਸ ਟਾਈਪ ਦੇ ਬੰਦੇ ਆਉਂਦੇ ਨੇ ਉਹਦੇ 'ਚ ਗੱਲਾਂ ਬਾਤਾਂ ਹੁੰਦੀਆਂ ਨੇ, ਉਹ ਚੈਲੰਜ ਜਿਵੇਂ ਸਾਰੇ ਅਕਾਲੀ ਦਲ ਨੇ ਮੰਨਿਆ ਵੀ ਇਹਨੇ ਸਾਨੂੰ ਚੋਣ ਹਰਾਤੀ ਇਸ ਕਨਫਿਊਜ਼ਨ ਨੇ, ਤਾਂ ਅੱਗੇ ਪਾਰਟੀ ਖੜੀ ਕਿਵੇਂ ਹੋਣੀ ਹੈ।
ਹੂੰ।
ਤੀਜਾ ਚੈਲੰਜ ਉਹਨਾਂ ਦੇ ਸਾਹਮਣੇ ਇਹ ਹੈ ਅਸਲ ਦੇ ਵਿੱਚ ਕਿ ਇੱਕ ਸੁਰ ਹੋ ਕੇ ਕਿਸੇ ਇੱਕ ਨੂੰ ਲੀਡਰ ਮੰਨ ਕੇ ਜਾਂ ਇੱਕ ਕਮੇਟੀ ਬਣਾ ਕੇ ਉਹ ਚੱਲ ਵੀ ਪਾਉਣਗੇ। ਤੇ ਚੌਥਾ ਚੈਲੰਜ ਉਹਨਾਂ ਦੇ ਸਾਹਮਣੇ ਇਹ ਹੈ ਕਿ ਕੀ ਉਹਨਾਂ 'ਚ ਹੁਣ ਲਾਈਨ ਕੱਢ ਕੇ ਇੱਕ ਸਫਬੰਦੀ ਕਰਕੇ ਨਵਾਂ ਅਕਾਲੀ ਦਲ ਬਣਾਉਣ ਦੇ ਰਾਹ ਪੈ ਜਾਣਾ ਚਾਹੀਦਾ, ਜਾਂ ਇਸੇ ਅਕਾਲੀ ਦਲ ਦੇ ਵਿੱਚ ਵਿੱਚ ਹਜੇ ਤੱਕ ਹੌਲੀ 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 ਗੱਲ ਕਰਨੀ ਚਾਹੀਦੀ ਹੈ, ਜਾਂ ਤੁਹਾਨੂੰ ਕੱਢ ਦੇਣ ਉਦੋਂ ਦੇਖੋ, ਉਦੋਂ ਪਹਿਲਾਂ ਐਲਾਨ ਨਾ ਕਰੋ ਕੁਝ ਵੀ, ਉਹ ਕਿਹੜੀ ਲਾਈਨ ਤੇ ਚੱਲਿਆ ਜਾਵੇ, ਸਟ੍ਰੈਟਜੀ ਤੇ ਚੱਲਿਆ ਜਾਵੇ। ਇਹ ਬਹੁਤ ਅਜੇ ਕਾਫੀ ਮੁੱਦੇ ਨੇ ਜਿਹੜੇ ਅਜੇ ਉਹਨਾਂ ਨੂੰ ਸੁਧਾਰ, ਜਿਹੜੇ ਇੱਕ ਸੁਰ ਹੋਣ ਵਾਲੇ ਹੈਗੇ ਨੇ। ਜੇ ਉਹ ਇੱਕ ਸੁਰ ਉਸ ਲੈਵਲ ਦੇ ਉੱਤੇ ਹੁੰਦੇ ਨੇ ਤੇ ਇੱਕ ਟੀਮ ਨਿਕਲਦੀ ਹੈ, ਫਿਰ ਬਿਲਕੁਲ ਵਰਟੀਕਲ ਐਵੇਂ ਡਿਵੀਜ਼ਨ ਹੋਣ ਦਾ ਖਤਰਾ ਸਾਹਮਣੇ ਦਿਖਾਈ ਦਿੰਦਾ ਕਿ ਕੌਣ ਹੈ ਕੌਣ ਨਹੀਂ। ਹਾਂ, ਇਹ ਗੱਲ ਜ਼ਰੂਰ ਹੈ ਕਿ ਜੇ ਮਤਾ ਕੋਰ ਕਮੇਟੀ 'ਚ ਨਹੀਂ ਪਿਆ ਭਰੋਸਗੀ ਦਾ, ਤਾਂ ਜੇ ਮਤਾ ਹੁਣ ਪ੍ਰਧਾਨ ਤੇ ਹਲਕਾ ਇੰਚਾਰਜ ਤੋਂ ਪਵਾ ਲਿਆ ਜਾਂਦਾ ਹੈ, ਤਾਂ it means ਅਗਲਾ ਪ੍ਰੋਸੈਸ ਜਿਹੜਾ ਯੂਨਿਟੀ ਦਾ ਜਾਂ ਗੱਲਬਾਤ ਦਾ ਇੱਕਦਮ ਫਿਲਹਾਲ ਤਾਂ ਬੰਦ ਹੋ ਜਾਂਦਾ ਹੈ। ਜੇ ਤੁਸੀਂ ਇਹ ਡਿਸੀਜਨ ਕੀਤਾ ਸੀ ਲਗਾਤਾਰ ਕਿ ਅਜੇ ਪ੍ਰਧਾਨ ਜੀ ਫਾਰਮਲੀ ਤੇ ਇਨਫਾਰਮਲੀ ਸਾਰਿਆਂ ਬੰਦਿਆਂ ਨੂੰ ਮਿਲਣਗੇ, ਹਲਕਾ ਇੰਚਾਰਜਾਂ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ, ਪਾਰਟੀ ਦੇ ਹੋਰ ਸੁਹਿਰਦ ਲੋਕਾਂ ਨੂੰ, ਬੁੱਧੀਜੀਵੀਆਂ ਨੂੰ, ਡਿਫਰੈਂਟ ਟਾਈਪ ਦੇ ਲੋਕਾਂ ਨੂੰ, ਉਦੋਂ ਬਾਅਦ ਕੋਈ ਫੈਸਲਾ ਲਿਆ ਜਾਊਗਾ।
ਜੀ। ਹੂੰ।
ਤੇ ਜੇ ਉਹ ਸਾਰਾ ਛੱਡ ਕੁਝ ਛੱਡ ਕੇ ਇਹੋ ਜਿਹਾ ਕੋਈ ਮਤਾ ਆਉਂਦਾ ਅੱਜ ਦੀ ਇਸ ਚੰਡੀਗੜ੍ਹ ਮੀਟਿੰਗ ਦੇ ਵਿੱਚ, ਤਾਂ ਇਹਦਾ ਮਤਲਬ ਦੋਨੋਂ ਧਿਰਾਂ ਦੀ ਉਹ ਜਿੰਨੀ ਕਿ ਸਹਿਮਤੀ ਪਹਿਲਾਂ ਪਹਿਲਾਂ ਵਾਲੀ ਕੋਰ ਕਮੇਟੀ ਸੀ ਜਿਹੜੀ ਬਚੀ ਖੁਸ਼ੀ ਹੈ, ਉਹ ਵੀ ਖਤਮ ਹੋ ਜਾਏਗੀ। ਇਹ ਕਾਫੀ ਜ਼ਿਆਦਾ ਅੱਜ ਦਾ ਦਿਨ ਮੇਰਾ ਖਿਆਲ ਹੈ ਬੜਾ ਹੀ ਇੰਪੋਰਟੈਂਟ ਦਿਨ ਹੈ ਅਕਾਲੀ ਦਲ ਦੇ ਇਸ ਜਿਹੜੇ ਹਾਰਾਂ ਦੇ ਇਤਿਹਾਸ ਤੋਂ ਬਾਅਦ ਜਿਹੜਾ ਇੱਕ ਇਤਿਹਾਸ ਬਣੂਗਾ ਹੁਣ, ਇਹ ਕਾਫੀ ਮਾਅਨੇਖੇਜ ਹੋਏਗਾ। ਦੋਨੇ ਧਿਰਾਂ ਕਲੈਰਿਟੀ ਨਾਲ ਸਾਹਮਣੇ ਆਉਂਦੀਆਂ ਨੇ, ਸਪਸ਼ਟਤਾ ਨਾਲ, ਜਾਂ ਨਹੀਂ, ਜਾਂ ਅਜੇ ਕਨਫਿਊਜ਼ਨ ਚੱਲਦਾ, ਜਾਂ ਸੁਖਬੀਰ ਸਿੰਘ ਬਾਦਲ ਕੋਈ ਕਮੇਟੀ ਬਣਾ ਦਿੰਦੇ ਨੇ ਕਿ ਇੱਕ ਕਮੇਟੀ ਬਣਾਤੀ ਜਿਹੜੀ ਉਹਨਾਂ ਨਾਲ ਨੈਗੋਸ਼ੀਏਟ ਕਰੇਗੀ, ਜਿਹੜੇ ਬੰਦੇ ਅਲੱਗ ਸੋਚਦੇ ਨੇ ਜਾ ਕੇ ਗੱਲਬਾਤ ਕਰੋ, ਹਜੇ ਹੋਰ ਲਿੰਗਰ ਔਨ ਕਰ ਲਓ, ਦੇਖ ਲਓ ਇਹ ਸਾਰੇ ਮਾਮਲੇ ਦੇ ਵਿੱਚ ਕੀ ਹੋ ਰਿਹਾ। ਔਰ ਉਹਨਾਂ ਨੇ ਤਾਂ ਇਹ ਸੁਝਾਅ ਰੱਦ ਕਰਤਾ ਹਜੇ ਕਿ ਸਾਰੇ ਇੱਕ ਸੁਝਾਅ ਇਹ ਆਇਆ ਸੀ ਕਿ ਸਾਰੇ ਇਕੱਠੇ ਹੋ ਕੇ ਸੁਖਬੀਰ ਸਿੰਘ ਬਾਦਲ ਨੂੰ ਮਿਲਦੇ ਆਪਾਂ, ਉਹਨਾਂ ਨੂੰ ਦਰਖਾਸਤ ਕਰੀਏ ਜਦੋਂ ਇਕੱਠੇ ਜਾਵਾਂਗੇ। ਇਹ ਵਰਕਾ ਤਾਂ ਉਹਨਾਂ ਨੇ ਪਿਛਲੀ ਮੀਟਿੰਗ 'ਚ ਪਾੜਤਾ ਸੀ, ਹੁਣ ਨਵਾਂ ਸਿਰਜਣਾ ਲਿਖਣਾ ਵਰਕਾ ਤਾਂ ਇੱਕ ਅਲੱਗ ਗੱਲ ਹੈ, ਕਿਹੜੇ ਪਾਸੇ ਵੱਲ ਜਾਣਗੇ ਕਿਹੜੇ ਪਾਸੇ ਵੱਲ ਨਹੀਂ ਜਾਣਗੇ।
ਹੂੰ।
ਇਹ ਬੜੀ ਕਰੂਸ਼ਲ ਹੈ ਤੇ ਬੜਾ ਦਿਲਚਸਪ ਵੀ ਹੋਏਗਾ ਤੇ ਪੰਜਾਬ ਦੇ ਭਵਿੱਖ ਨੂੰ ਲੈ ਕੇ, ਅਕਾਲੀ ਦਲ ਦੇ ਭਵਿੱਖ ਨੂੰ ਲੈ ਕੇ ਕੀ ਜਿਹੜੀ ਪਿਛਲੀ ਮੀਟਿੰਗ 'ਚ ਹੋਏਗੀ ਕਿ ਅਗਲੀ ਮੀਟਿੰਗ 'ਚ ਸ਼੍ਰੋਮਣੀ ਅਕਾਲੀ ਦਲ ਬਚਾਓ ਦਾ ਕੋਈ ਸੱਦਾ ਦੇ ਦਿੱਤਾ ਜਾਏਗਾ, ਕੋਈ ਰੂਰਲ ਲੈਵਲ ਤੇ ਲੋਕਾਂ ਨਾਲ ਕੰਪੇਨ ਮੁਹਿੰਮ ਦਾ ਵੀ ਇੱਕ ਕੀਤਾ ਜਾਏਗਾ ਕਿ ਸਾਰੇ ਬੰਦਿਆਂ ਨੂੰ ਮਿਲਣਾ, ਮਿਲ ਕੇ ਆਪੋ ਆਪਣੀ ਰਾਏ ਸਾਂਝੀ ਕਰਨੀ ਹੈ, ਇੱਧਰ ਨੂੰ ਚਲਾ ਜਾਏਗਾ ਉਹ ਚਾਹੇ ਉਸ ਮੀਟਿੰਗ ਦਾ ਰਿਜ਼ਲਟ ਜਾਂ ਨਹੀਂ ਚਲਾ ਜਾਏਗਾ। ਇਹ ਦੋਨਾਂ ਹੀ ਮੀਟਿੰਗਾਂ ਦਾ ਪੈਰਲਲ ਅੰਦਾਜ਼ ਦੇਖਣ ਵਾਲਾ ਹੋਏਗਾ, ਫੈਸਲਾ ਦੇਖਣ ਵਾਲਾ ਹੋਏਗਾ, ਉਹ ਅਗਲੀ ਡਾਇਰੈਕਸ਼ਨ ਤੈਅ ਕਰੂਗਾ ਅਕਾਲੀ ਦਲ।
ਜ਼ੋਰ ਅਜਮਾਈ ਬਹੁਤ ਹੋਣ ਵਾਲੀ ਹੈ, ਜ਼ੋਰ ਅਜਮਾਈ ਤਾਂ ਬਹੁਤ ਹੋਣ ਵਾਲੀ, ਕੱਲ ਦੀ ਸ਼ੁਰੂ ਹੋ ਗਈ। ਇਸ ਖੇਮੇ ਦੇ ਵਿੱਚੋਂ ਵੀ ਕੁਝ ਲੋਕਾਂ ਨੂੰ ਸੱਦ ਲਿਆ ਗਿਆ, ਜਿਵੇਂ ਬੀਬੀ ਜਗੀਰ ਕੌਰ ਨੂੰ, ਮਨਪ੍ਰੀਤ ਸਿੰਘ ਅਯਾਲੀ ਨੂੰ, ਬਾਕੀ ਬੰਦਿਆਂ ਨੂੰ ਪਾਸੇ ਰੱਖ ਲਿਆ ਗਿਆ। ਵੇਖਣ ਵਾਲੀ ਗੱਲ ਕਿ ਕਿਹੜੇ ਕਿਹੜੇ ਵਿਅਕਤੀ ਜਿਹੜੇ ਉਹਨਾਂ ਨੂੰ ਪ੍ਰਭਾਵਸ਼ਾਲੀ ਨੇ, ਉਹਨਾਂ ਨੂੰ ਇੱਧਰ ਲਿਆਂਦਾ ਜਾਵੇ। ਦੂਜੇ ਬੰਨੇ ਇੱਕ ਇਹ ਵੀ ਸਰਦਾਰ ਹਮੀਰ ਸਿੰਘ ਜੀ ਸੰਕਟ ਹੈ, ਜਿਹੜੇ ਅੰਦਰ ਆਪਸ ਵਿੱਚ ਮਤਭੇਦ ਹੁੰਦੇ ਆ, ਜਿਵੇਂ ਮੰਨ ਲਓ ਡਾਕਟਰ ਦਲਜੀਤ ਸਿੰਘ ਚੀਮਾ ਔਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਬਿਲਕੁਲ ਨਹੀਂ ਬਣਦੀ। ਹੁਣ ਇਹ ਕਦੇ ਵੀ ਇੱਕ ਗਰੁੱਪ 'ਚ ਹੋ ਨਹੀਂ ਸਕਦੇ। ਭਾਵੇਂ ਡਾਕਟਰ ਦਲਜੀਤ ਸਿੰਘ ਚੀਮਾ ਬਾਰੇ ਮੰਨਿਆ ਜਾ ਰਿਹਾ ਸੀਗਾ ਕਿ ਉਹ ਵੀ ਦਿਲੋਂ ਚਾਹੁੰਦੇ ਨੇ ਕਿ ਅਕਾਲੀ ਦਲ ਦਾ ਕੁਝ ਹੋਵੇ, ਜੋ ਸਾਡੀ ਹਾਲਤ ਹੋ ਰਹੀ ਹੈ ਇਹ ਥੋੜਾ ਬਿਹਤਰ ਹੋਵੇ, ਪਰ ਉਹ ਉਹ ਡਾਕਟਰ ਉਹ ਚੰਦੂਮਾਜਰਾ ਨਾਲ ਡਾਕਟਰ ਚੀਮਾ ਕਿਉਂ ਜਾਣਗੇ ਜਾਂ ਜਾ ਹੀ ਨਹੀਂ ਸਕਦੇ। ਸੋ ਦੂਜੇ ਧੜੇ ਲਈ ਲੜਨਗੇ। ਇਸੇ ਤਰ੍ਹਾਂ ਹੋਰ ਵੀ ਇਸ ਤਰ੍ਹਾਂ ਦੀਆਂ ਸ਼ਰੀਕੇਬਾਜ਼ੀਆਂ ਹੋਣਗੀਆਂ ਖੇਤਰਵਾਦ ਦੀਆਂ। ਜਿਵੇਂ ਝੁੰਦਾ ਕਮੇਟੀ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਸਭ ਤੋਂ ਜ਼ਿਆਦਾ ਇਕਬਾਲ ਸਿੰਘ ਝੁੰਦਾ ਹੀ ਨੰਬਰ ਇੱਕ ਤੇ ਸੀਗੇ, ਉਹਦੇ ਵਿੱਚ ਉਹਨਾਂ ਦੇ ਸਿਰ ਤੇ ਕਮੇਟੀ ਬਣੀ ਸੀ। ਚਲੋ ਉਹ ਤੇ ਢੀਂਡਸੇ ਪਰਿਵਾਰ ਆਪਸ ਵਿੱਚ ਮੜਿਕ ਰਹੇ ਨੇ। ਚੀਜ਼ਾਂ ਤਾਂ ਇੰਜ ਵੀ ਚੱਲਦੀਆਂ ਨੇ ਨਾ ਜੀ। ਤੇ ਇਹੀ ਮਾਮਲੇ ਸਾਰੇ ਦੇ ਸਾਰੇ ਪੂਰੇ ਖਿੱਤੇ 'ਚ ਹੀ ਫੈਲੇ ਹੋਏ ਆ ਕਿ ਇੱਕ ਜਿੱਥੇ ਸਰਦਾਰੀ ਲਈ ਅੱਗੇ ਸੀ, ਹੁਣ ਦੂਜੇ ਨੂੰ ਲੱਗਦਾ ਕਿ ਚੰਗਾ ਇਹਨੂੰ ਧੱਕ ਕੇ ਬਾਹਰ ਛੱਡ ਹੀ ਆਓ, ਬੀਹੀ ਚੋਂ ਬਾਹਰ ਕੱਢ ਆਓ ਤਾਂ ਕਿ ਮੇਰੀ ਸਰਦਾਰੀ ਬਣ ਜੇ। ਸੋ ਇਹ ਕਾਫੀ ਅਹਿਮ ਹੋਣ ਵਾਲਾ ਜੀ ਸਾਰਾ ਜੋ ਅੱਜ ਦੇ ਨੇ, ਇੱਥੇ ਨਜ਼ਰ ਰੱਖਾਂਗੇ। ਜੇ ਕੋਈ ਟਿੱਪਣੀ ਆਖਰੀ।
ਇਹਦੇ 'ਚ ਮੈਨੂੰ ਇਹ ਲੱਗਦਾ ਕਿ ਵਿਅਕਤੀ ਨਾਲ ਨਾ ਜਾਣ ਜਾਂ ਜਾਣ ਦਾ ਕੁਐਸਚਨ ਨਹੀਂ, ਕਈ ਬੰਦਿਆਂ ਨੂੰ ਲੱਗਦਾ ਕਿ ਦੋਨੋਂ ਦਾ ਟਰੈਕ ਗਲਤ ਹੋ ਗਿਆ, ਕੁਝ ਬੰਦੇ ਇਹੋ ਜਿਹੇ ਵੀ, ਔਰ ਇਹਨਾਂ ਚੋਂ ਵੀ ਜਿਹੜੇ ਬੰਦੇ ਨੇ, ਜਿਹੜੇ ਈਵਨ ਝੁੰਦਾ ਕਮੇਟੀ ਦੇ ਸਾਰੇ ਬੰਦੇ ਨੇ ਇੱਕ ਅੱਧੇ ਨੂੰ ਛੱਡ ਕੇ, ਇਹ ਸਵੀਕਾਰ ਕਰਦੇ ਨੇ ਕਿ ਪ੍ਰਧਾਨ ਦੀ ਕ੍ਰੈਡੀਬਿਲਟੀ ਡਾਊਨ ਹੋਈ, ਪਰ ਉਹ ਨਾਲ ਇਹ ਕਹਿੰਦੇ ਨੇ ਕਿ ਦੂਜੇ ਬੰਦਿਆਂ ਦੀ ਕ੍ਰੈਡੀਬਿਲਟੀ ਵੀ ਕਿੱਡੀ ਕੱਪ ਹੈ, ਜੇਕਰ ਉਧਰ ਜਾਇਆ ਜਾਏਗਾ ਜਾਂ ਬਾਕੀ ਚੀਜ਼ਾਂ ਕਰੀਆਂ ਜਾਣਗੀਆਂ, ਇਹਨੂੰ ਕਿਵੇਂ ਠੀਕ ਹੋਏ।
ਹੂੰ ਹੂੰ
ਇਹਦਾ ਮਤਲਬ ਹੰਡਰਡ ਪਰਸੈਂਟ ਹੈ, ਕੋਈ ਕਹਿ ਕੇ ਲੜਾਈ ਨਹੀਂ ਲੜ ਰਿਹਾ ਕਿ ਜੀ ਇਹ ਤਾਂ ਬਿਲਕੁਲ ਵਾਜਬ ਗੱਲ ਹੈ ਜਿਹੜੀ ਬਾਕੀ ਦੀ ਚੀਜ਼। ਤੇ ਹੁਣ ਉਹ ਉਹ ਕਿੱਧਰ ਜਾਣਗੇ, ਇਹ ਜਿਹੜਾ ਇੱਕ ਡਾਇਲੇਮਾ ਹੈ, ਜਿਹੜਾ ਇੱਕ ਉਲਝਣ ਹੈ ਦਿਮਾਗਾਂ ਦੇ ਵਿੱਚ, ਜਦੋਂ ਸਪਸ਼ਟਤਾ ਨਾ ਹੋਵੇ ਤਾਂ ਲੜਾਈ ਨਹੀਂ ਲੜੀ ਜਾਂਦੀ, ਤੁਹਾਡੇ ਕੋਲੋਂ ਲੌਜਿਕ ਦਿੱਤੇ ਨਹੀਂ ਜਾਂਦੇ ਹੁੰਦੇ, ਤੇ ਇਹ ਚੀਜ਼ਾਂ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਪਏਗਾ।
ਜੀ
ਤੇ ਮੈਨੂੰ ਲੱਗਦਾ ਕਿ ਜ਼ਿਆਦਾ ਜ਼ਿੰਮੇਵਾਰੀ ਅਕਾਲੀ ਦਲ ਦੇ ਮਿਡਲ ਰੰਗ ਦੇ ਜਿਹੜੇ ਕੇਡਰ ਹੈ ਜਾਂ ਜਿਹੜੇ ਲੀਡਰਸ਼ਿਪ ਹੈ ਉਹਦੇ ਤੇ ਬਹੁਤ ਵੱਡੀ ਆ ਗਈ ਕਿ ਉਹ ਕਿੱਧਰ ਨੂੰ ਜਾਏਗੀ। ਕੀ ਸਾਰੇ ਜ਼ਿਲ੍ਹਾ ਪ੍ਰਧਾਨ ਸਿਰ ਜੋੜ ਕੇ ਆਪਣੀ ਰਾਏ ਨਹੀਂ ਕਰ ਸਕਦੇ ਕਿ ਆਪਾਂ ਕੀ ਕਰਨਾ ਜਥੇਦਾਰੀ ਤੋਂ, ਹੁਣ ਆਪਾਂ ਅੱਗੇ ਕਿਵੇਂ ਚਲਾਉਣਾ ਬਾਕੀ ਦੀ ਟੀਮ ਨੂੰ?
ਔਰ ਜੇ ਸਾਰੇ ਗਲਤ ਨੇ ਤਾਂ ਤੁਸੀਂ ਕੋਈ ਅਲੱਗ ਮੋੜ ਨਹੀਂ ਲੈ ਸਕਦੇ ਕਿ ਆਪਣਾ ਕੀ ਕਰਨਾ ਚਾਹੀਦਾ, ਜਾਂ ਬਾਕੀ ਦੇ ਹਲਕਾ ਇੰਚਾਰਜ ਇਕੱਠੇ ਹੋ ਕੇ ਕੋਈ ਅਲੱਗ ਰਾਏ, ਕੋਈ ਵਿੱਚ ਵਿਚਾਲੇ ਦਾ ਰਸਤਾ। ਔਰ ਤੀਜੇ ਇਹੋ ਜਿਹੇ ਰਸਤੇ ਤੋਂ ਵੀ ਕੁਝ ਸੱਜਣ ਇੱਧਰ ਨੂੰ ਪੈਣ ਪਾਰਟੀ ਯੂਨਿਟੀ ਵੱਲ ਨੂੰ, ਇਹ ਸੰਭਾਵਨਾ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਕੁਝ ਲੋਕ ਇਹੋ ਜਿਹੇ ਵੀ ਹੋ ਸਕਦੇ।
ਜੀ, ਅੱਜ ਅੱਜ ਕਾਫੀ ਕਾਫੀ ਕਰੂਸ਼ਲ ਹੈ, ਕਾਫੀ ਅਹਿਮ ਹੋ ਸਕਦੀਆਂ ਚੀਜ਼ਾਂ, ਹੋ ਸਕਦਾ ਕੋਈ ਵਿੱਚ ਵਿਚਾਲੇ ਪੈਣ ਦਾ ਯਤਨ ਵੀ ਹੋਵੇ, ਪਰ ਮੈਨੂੰ ਲੱਗਦਾ ਗੱਲ ਜਿੱਥੇ ਪਹੁੰਚ ਗਈ ਆ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਹਟੇ ਬਿਨਾਂ ਗੁਜ਼ਾਰਾ ਨਹੀਂ ਜੇ ਸਾਰੇ ਦਲ ਨੂੰ ਇਕੱਠਾ ਰੱਖਣਾ, ਤੇ ਜੇਕਰ ਸੁਖਬੀਰ ਸਿੰਘ ਬਾਦਲ ਨਹੀਂ ਛੱਡਣਾ ਚਾਹੁੰਦੇ ਤੇ ਇਹ ਟੁੱਟ ਨੂੰ ਵੀ ਕੋਈ ਰੋਕ ਨਹੀਂ ਸਕਦਾ। ਇਹ ਇਹ ਲੜਾਈ ਇਦਾਂ ਹੁਣ ਲੱਗ ਰਹੀ ਹੈ, ਅੱਜ ਦੁਪਹਿਰ ਤੋਂ ਬਾਅਦ ਕਿੱਦਾਂ ਲੱਗੂਗੀ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ ਦੋਸਤੋ।